ਉਹ ਤੁਸੀਂ ਸੁਣਿਆ ਹੋਵੇਗਾ, ਲੈਂਦੇ ਨੇ ਖੁਆਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਭੁੱਲ ਜਾਣਗੇ। ਉਹ ਕਾਰਗਲ ਦੇ ਵੇਲੇ ਪੂਰੀ ਬਾਰਡਰ ਬੈਲਟ, ਜੰਮੂ ਤੋਂ ਲੈ ਕੇ ਉਹ ਸ਼੍ਰੀਨਗਰ ਤੋਂ ਲੈ ਕੇ ਇੱਧਰ ਗੁਜਰਾਤ ਤੱਕ, ਜਿੱਥੋਂ ਤੱਕ ਵੀ ਇਹ ਪਾਕਿਸਤਾਨ ਦਾ ਬਾਰਡਰ ਹੈ, ਆਜ ਤੱਕ ਚੈਨਲ ਦੀ ਹੁਣ ਤੱਕ ਖਬਰ ਕੱਢ ਕੇ ਵੇਖ ਲਓ, ਉਹ ਪੂਰੇ ਬਾਰਡਰ ਤੇ ਜਦੋਂ ਜਦੋਂ ਵੀ ਕਿਤੇ ਇਦਾਂ ਦਾ ਮਾਹੌਲ ਆਇਆ, ਕੋਈ ਖਤਰੇ ਵਾਲਾ ਮਾਹੌਲ ਆਇਆ, ਸਾਡੇ ਫੌਜੀ ਵੀਰਾਂ ਨੇ, ਇੰਡੀਅਨ ਆਰਮੀ ਨੇ ਟੈਂਕਾਂ ਤੋਪਾਂ ਦੇ ਉੱਤੇ ਡੈਕ ਸਪੀਕਰ ਲਾ ਕੇ ਉਧਰ ਨੂੰ ਮੂੰਹ ਕਰਕੇ ਇਹ ਗਾਣਾ ਵਜਾਇਆ ਕਿ ਲੈਂਦੇ ਨੇ ਖੁਆਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਜਾਣਗੇ।
ਹੂੰ ਜੀ ਬਿਲਕੁਲ।
ਬਿਲਕੁਲ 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 ਆਪਣਾ ਲਿਖਿਆ ਜੀ।
ਇਹ ਗਾਣੇ ਆਪ ਹੀ ਲਿਖਦੇ ਸੀ ਜਾਂ ਫਿਰ ਲਿਖਣ ਵਿੱਚ?
ਪ੍ਰਮਾਤਮਾ ਨੇ ਕਲਮ ਇੰਨੀ ਵੱਡੀ ਮੈਨੂੰ ਗਰੀਬ ਨੂੰ ਕਲਮ ਦਿੱਤੀ ਆ। ਉਹ ਤੁਸੀਂ ਸੁਣਿਆ ਹੋਵੇਗਾ, ਲੈਂਦੇ ਨੇ ਖੁਆਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਭੁੱਲ ਜਾਣਗੇ।
ਹਾਂ ਹਾਂ
ਉਹ ਕਾਰਗਲ ਦੇ ਵੇਲੇ ਪੂਰੀ ਬਾਰਡਰ ਬੈਲਟ, ਜੰਮੂ ਤੋਂ ਲੈ ਕੇ ਉਹ ਸ਼੍ਰੀਨਗਰ ਤੋਂ ਲੈ ਕੇ ਇੱਧਰ ਗੁਜਰਾਤ ਤੱਕ, ਜਿੱਥੋਂ ਤੱਕ ਵੀ ਇਹ ਪਾਕਿਸਤਾਨ ਦਾ ਬਾਰਡਰ ਹੈ, ਆਜ ਤੱਕ ਚੈਨਲ ਦੀ ਹੁਣ ਤੱਕ ਖਬਰ ਕੱਢ ਕੇ ਵੇਖ ਲਓ, ਉਹ ਪੂਰੇ ਬਾਰਡਰ ਤੇ ਜਦੋਂ ਜਦੋਂ ਵੀ ਕਿਤੇ ਇਦਾਂ ਦਾ ਮਾਹੌਲ ਆਇਆ, ਕੋਈ ਖਤਰੇ ਵਾਲਾ ਮਾਹੌਲ ਆਇਆ, ਸਾਡੇ ਫੌਜੀ ਵੀਰਾਂ ਨੇ, ਇੰਡੀਅਨ ਆਰਮੀ ਨੇ ਟੈਂਕਾਂ ਤੋਪਾਂ ਦੇ ਉੱਤੇ ਡੈਕ ਸਪੀਕਰ ਲਾ ਕੇ ਉਧਰ ਨੂੰ ਮੂੰਹ ਕਰਕੇ ਇਹ ਗਾਣਾ ਵਜਾਇਆ ਕਿ ਲੈਂਦੇ ਨੇ ਖੁਆਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਜਾਣਗੇ।
ਹੂੰ ਜੀ ਬਿਲਕੁਲ। ਹੂੰ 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 ਅੱਛਾ ਅ, ਸਾਗਰ ਜੀ, ਦੁਆਬੇ ਦੇ ਵਿੱਚ ਅ, ਮਾਝਾ, ਦੁਆਬਾ ਜਾਂ ਫਿਰ ਅਸੀਂ ਕਹਿ ਦਈਏ ਵੀ ਇਹ ਜ਼ਿਆਦਾ ਕਿੱਥੇ ਜ਼ਿਆਦਾ ਅ, ਚੱਲਦਾ ਹੁੰਦਾ, ਜ਼ਿਆਦਾ ਕਿੱਥੇ?
ਤੇ ਮੈਂ ਇਦਾਂ ਦਾ ਰਾਈਟਰ ਹਾਂ ਜੀ। ਸਾਰੇ ਬਰਾਬਰ ਜੀ।
ਉਹ ਤੇ ਦੇਸ਼ ਤੇ ਪੂਰੇ ਵਿੱਚ ਚੱਲਦਾ ਹੀ ਸੀ, ਪਰ ਜਿੱਥੇ ਲੱਗਦਾ ਸੀ ਕਿ ਯਾਰ ਇਸ ਜਗ੍ਹਾ ਤੇ ਤੁਹਾਨੂੰ ਲੱਗਦਾ ਵਾ ਕਿ ਯਾਰ ਇਸ ਜਗ੍ਹਾ ਤੇ ਜਾਂਦੇ ਤੇ ਇੱਥੇ ਜ਼ਿਆਦਾ ਲੋਕਾਂ ਦੇ ਵਿੱਚ ਹੁੰਗਾਰਾ ਹੁੰਦਾ?
ਜੀ ਮਾਲਵਾ ਵੀ ਮੈਂ ਬਹੁਤ ਜ਼ਿਆਦਾ ਜੀ, ਜੇ ਮੈਂ ਕਹਾਂ ਮਾਲਵਾ ਬਹੁਤ ਜ਼ਿਆਦਾ, ਲੇਕਿਨ ਫਿਰ ਮੈਂ ਮਾਝਾ ਉਸ ਤੋਂ ਘੱਟ ਨਹੀਂ ਕਹਿ ਸਕਦਾ, ਉਹ ਵੀ ਉਹਨਾਂ।
ਮਾਲਵੇ, ਮਾਝੇ ਦੇ ਵੀ ਲੋਕ ਪਿਆਰ ਕਰਦੇ ਨੇ, ਬਿਲਕੁਲ।
ਤੇ ਜੇ ਮੈਂ ਇਸ ਚੀਜ਼ ਨੂੰ ਫੇਰ ਕਿਸੇ ਚੀਜ਼ ਨਾਲ ਮੇਲ ਕਰਾਂ, ਉਹਨਾਂ ਹੀ ਕੰਮ ਇੱਥੇ ਕੀਤਾ, ਉਸ ਤੋਂ ਡਬਲ ਯੂਪੀ ਦੇ ਵਿੱਚ ਪੰਜਾਬੀਆਂ ਦੇ ਵਿਆਹ, ਉੱਤਰ ਪ੍ਰਦੇਸ਼ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਉਹ ਬਰਾਬਰ ਦਾ ਹੀ ਕੀਤਾ ਜੀ।
ਕੀ ਬਾਤ। ਹੂੰ
ਤੇ ਅੱਜ ਤੱਕ ਰੈਗੂਲਰ ਹੈ ਜੀ ਪੰਜਾਬ।
ਸਾ- ਸਾਗਰ ਦੀ ਵਹੁਟੀ ਦੀ ਇੰਡੀਕਾ ਹੈ- ਹੈਗੀ ਹੈ ਕਿ ਉਹ ਉਤਾਰ ਦਿੱਤੀ ਆ?
ਉਹ ਹੈਗੀ ਆ ਜੀ, ਯਾਦਗਾਰ ਰੱਖੀ ਹੋਈ।
ਯਾਦਗਾਰ ਅਜੇ
ਬਿਲਕੁਲ
ਫਸਟ ਲਈ ਵੀ ਉਹੀ
ਹੈਗੀ ਆ।
ਬਿਲਕੁਲ
ਸੀਗੀ।
ਮੇ ਮੇਨ ਅਸੀਂ ਕਹਿ ਸਕਦੇ ਕਿ ਸ਼ੁਰੂਆਤ ਹੀ ਉੱਥੋਂ। ਇੱਕ ਗਾਣੇ ਆਪ ਹੀ ਲਿਖਦੇ ਸੀ ਜਾਂ ਫਿਰ ਲਿਖਣ ਵਿੱਚ?
ਬਿਲਕੁਲ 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 ਆਪਣਾ ਲਿਖਿਆ ਜੀ। ਪ੍ਰਮਾਤਮਾ ਨੇ ਕਲਮ ਇੰਨੀ ਵੱਡੀ ਮੈਨੂੰ ਗਰੀਬ ਨੂੰ ਕਲਮ ਦਿੱਤੀ ਆ। ਉਹ ਤੁਸੀਂ ਸੁਣਿਆ ਹੋਵੇਗਾ, ਲੈਂਦੇ ਨੇ ਖੁਆਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਭੁੱਲ ਜਾਣਗੇ।
ਹਾਂ ਹਾਂ
ਉਹ ਕਾਰਗਲ ਦੇ ਵੇਲੇ ਪੂਰੀ ਬਾਰਡਰ ਬੈਲਟ, ਜੰਮੂ ਤੋਂ ਲੈ ਕੇ ਉਹ ਸ਼੍ਰੀਨਗਰ ਤੋਂ ਲੈ ਕੇ ਇੱਧਰ ਗੁਜਰਾਤ ਤੱਕ, ਜਿੱਥੋਂ ਤੱਕ ਵੀ ਇਹ ਪਾਕਿਸਤਾਨ ਦਾ ਬਾਰਡਰ ਹੈ, ਆਜ ਤੱਕ ਚੈਨਲ ਦੀ ਹੁਣ ਤੱਕ ਖਬਰ ਕੱਢ ਕੇ ਵੇਖ ਲਓ, ਉਹ ਪੂਰੇ ਬਾਰਡਰ ਤੇ ਜਦੋਂ ਜਦੋਂ ਵੀ ਕਿਤੇ ਇਦਾਂ ਦਾ ਮਾਹੌਲ ਆਇਆ, ਕੋਈ ਖਤਰੇ ਵਾਲਾ ਮਾਹੌਲ ਆਇਆ, ਸਾਡੇ ਫੌਜੀ ਵੀਰਾਂ ਨੇ, ਇੰਡੀਅਨ ਆਰਮੀ ਨੇ ਟੈਂਕਾਂ ਤੋਪਾਂ ਦੇ ਉੱਤੇ ਡੈਕ ਸਪੀਕਰ ਲਾ ਕੇ ਉਧਰ ਨੂੰ ਮੂੰਹ ਕਰਕੇ ਇਹ ਗਾਣਾ ਵਜਾਇਆ ਕਿ ਲੈਂਦੇ ਨੇ ਖੁਆਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਜਾਣਗੇ।
ਹੂੰ ਜੀ ਬਿਲਕੁਲ। ਹੂੰ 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 ਅੱਛਾ ਅ, ਸਾਗਰ ਜੀ, ਦੁਆਬੇ ਦੇ ਵਿੱਚ ਅ, ਮਾਝਾ, ਦੁਆਬਾ ਜਾਂ ਫਿਰ ਅਸੀਂ ਕਹਿ ਦਈਏ ਵੀ ਇਹ ਜ਼ਿਆਦਾ ਕਿੱਥੇ ਜ਼ਿਆਦਾ ਅ, ਚੱਲਦਾ ਹੁੰਦਾ ਜ਼ਿਆਦਾ ਕਿੱਥੇ?
ਤੇ ਮੈਂ ਇਦਾਂ ਦਾ ਰਾਈਟਰ ਹਾਂ ਜੀ। ਸਾਰੇ ਬਰਾਬਰ ਜੀ।
ਉਹ ਤੇ ਦੇਸ਼ ਤੇ ਪੂਰੇ ਵਿੱਚ ਚੱਲਦਾ ਹੀ ਸੀ, ਪਰ ਜਿੱਥੇ ਲੱਗਦਾ ਸੀ ਕਿ ਯਾਰ ਇਸ ਜਗ੍ਹਾ ਤੇ ਤੁਹਾਨੂੰ ਲੱਗਦਾ ਵੀ ਕਿ ਯਾਰ ਇਸ ਜਗ੍ਹਾ ਤੇ ਜਾਂਦੇ ਤੇ ਇੱਥੇ ਜ਼ਿਆਦਾ ਲੋਕਾਂ ਦੇ ਵਿੱਚ ਹੁੰਗਾਰਾ ਹੁੰਦਾ?
ਜੀ। ਮਾਲਵਾ ਵੀ ਮੈਂ ਬਹੁਤ ਜ਼ਿਆਦਾ ਜੀ, ਜੇ ਮੈਂ ਕਹਾਂ ਮਾਲਵਾ ਬਹੁਤ ਜ਼ਿਆਦਾ, ਲੇਕਿਨ ਫਿਰ ਮੈਂ ਮਾਝਾ ਉਸ ਤੋਂ ਘੱਟ ਨਹੀਂ ਕਹਿ ਸਕਦਾ, ਉਹ ਵੀ ਉਹਨਾਂ।
ਮਾਲਵੇ ਮਾਝੇ ਦੇ ਵੀ ਲੋਕ ਪਿਆਰ ਕਰਦੇ ਨੇ ਬਿਲਕੁਲ।
ਤੇ ਜੇ ਮੈਂ ਇਸ ਚੀਜ਼ ਨੂੰ ਫੇਰ ਕਿਸੇ ਚੀਜ਼ ਨਾਲ ਮੇਲ ਕਰਾਂ, ਓਨਾ ਹੀ ਕੰਮ ਇੱਥੇ ਕੀਤਾ, ਉਸ ਤੋਂ ਡਬਲ ਯੂਪੀ ਦੇ ਵਿੱਚ ਪੰਜਾਬੀਆਂ ਦੇ ਵਿਆਹ, ਉੱਤਰ ਪ੍ਰਦੇਸ਼ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਉਹ ਬਰਾਬਰ ਦਾ ਹੀ ਕੀਤਾ ਜੀ, ਤੇ ਅੱਜ ਤੱਕ ਰੈਗੂਲਰ ਹੈ ਜੀ ਪੰਜਾਬ।
ਕੀ ਬਾਤ। ਹੂੰ। ਸਾ- ਸਾਗਰ ਦੀ ਵਹੁਟੀ ਦੀ ਇੰਡੀਕਾ ਹੈ- ਹੈਗੀ ਹੈ ਕਿ ਉਹ ਉਤਾਰ ਦਿੱਤੀ ਆ?
ਉਹ ਹੈਗੀ ਆ ਜੀ, ਯਾਦਗਾਰ ਰੱਖੀ ਹੋਈ।
ਯਾਦਗਾਰ ਅਜੇ
ਬਿਲ
ਫਸਟ ਲਈ ਵੀ ਉਹੀ ਸੀ।
ਹੈਗੀ ਆ।
ਬਿਲਕੁਲ।
ਮੇ ਮੇਨ ਅਸੀਂ ਕਹਿ ਸਕਦੇ ਕਿ ਸ਼ੁਰੂਆਤ ਹੀ ਉੱਥੋਂ।